ਇਹ ਹੜ੍ਹਾਂ ਦੀ ਦਰਦਨਾਕ ਤਸਵੀਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਇਸ ਸਭ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਮਦਦ ਦੇ ਹੱਥ ਵਧਾਏ ਜਾਣੇ ਲਗਾਤਾਰ ਜਾਰੀ ਨੇ। Shiromani Akali Dal ਲਗਾਤਾਰ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਰਿਹਾ ਹੈ। ਅੱਜ ਵੀ ਸੁਖਬੀਰ ਸਿੰਘ ਬਾਦਲ ਨੇ ਪਸ਼ੂ ਚਾਰੇ ਦੇ ਟਰੱਕ ਚਮਕੌਰ ਸਾਹਿਬ ਤੋਂ ਰਵਾਨਾ ਕੀਤੇ। srichamkaursahib ਤੋਂ 100 ਦੇ ਕਰੀਬ ਟਰੱਕ ਅੱਜ ਪਸ਼ੂਆਂ ਦੇ ਚਾਰੇ ਦੀ ਪਹਿਲੀ ਖੇਪ ਵਜੋਂ ਰਵਾਨਾ ਕੀਤੇ ਗਏ। ਇਹ ਤੁਸੀਂ ਵੇਖ ਵੀ ਸਕਦੇ ਹੋ, ਭਾਰੀ ਤਾਦਾਦ ਵਿੱਚ ਇੱਕ ਖੇਪ ਵੀ ਪਈ ਹੈ ਔਰ ਟਰੱਕ ਜਿਹੜੇ ਨੇ ਉਹ ਰਵਾਨਾ ਕੀਤੇ ਗਏ ਨੇ। ਕੁੱਲ 500 ਟਰੱਕ ਦੇਣ ਦਾ ਐਲਾਨ Shiromani Akali Dal ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਕੀਤਾ ਗਿਆ ਸੀ। ਜਲੰਧਰ ਅਤੇ ਗੁਰਦਾਸਪੁਰ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਇਹ ਸਮੱਗਰੀ ਜਿਹੜੀ ਅੱਜ ਰਵਾਨਾ ਕੀਤੀ ਗਈ ਹੈ ਉਹ ਪਹੁੰਚਾਈ ਜਾਏਗੀ। ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਐਲਾਨ ਕੀਤਾ ਕਿ 50,000 ਦੇ ਕਰੀਬ ਪਰਿਵਾਰਾਂ ਨੂੰ ਕਣਕ ਵੀ ਅਸੀਂ ਮੁਹੱਈਆ ਕਰਵਾਵਾਂਗੇ ਜਿਹੜੇ ਲੋਕ ਇਸ ਦੇ ਨਾਲ ਪ੍ਰਭਾਵਿਤ ਹੋਏ ਨੇ। ਇਸ ਤੋਂ ਇਲਾਵਾ 1 ਲੱਖ ਏਕੜ ਰਕਬੇ ਲਈ ਬੀਜ, ਯਾਨੀ ਆਉਣ ਵਾਲੀ ਫਸਲ ਦੇ ਲਈ ਬੀਜ ਅਤੇ ਡੀਜ਼ਲ ਦੀ ਵੀ ਅਸੀਂ ਸੇਵਾ ਕਰਾਂਗੇ। 4 ਲੱਖ ਪ੍ਰਭਾਵਿਤ ਰਕਬੇ ਤੋਂ 2 ਲੱਖ ਰਕਬੇ ਲਈ ਸਰਕਾਰ ਇੰਤਜ਼ਾਮ ਕਰੇ, ਇਹ ਵੀ ਅਪੀਲ ਕੀਤੀ ਗਈ ਹੈ ਕਿ ਕੁੱਲ 4 ਲੱਖ ਰਕਬਾ ਪ੍ਰਭਾਵਿਤ ਹੋਇਆ ਹੈ। 1 ਲੱਖ ਦੇ ਰਕਬੇ ਦੇ ਲਈ ਅਸੀਂ ਬੀਜ, ਡੀਜ਼ਲ, ਖਾਦ ਇੰਤਜ਼ਾਮ ਕਰ ਰਹੇ ਹਾਂ ਤੇ ਬਾਕੀ 1 ਲੱਖ ਦੇ ਲਈ ਸ਼੍ਰੋਮਣੀ ਕਮੇਟੀ ਵੀ ਇੰਤਜ਼ਾਮ ਕਰ ਰਹੀ ਹੈ। ਜੋ ਬਚਿਆ 2 ਲੱਖ ਹੈ ਉਸ ਰਕਬੇ ਦੇ ਲਈ ਸਰਕਾਰ ਵੀ ਇੰਤਜ਼ਾਮ ਕਰੇ, ਡੀਜ਼ਲ, ਖਾਦ ਲੋਕਾਂ ਨੂੰ ਮੁਹੱਈਆ ਕਰਵਾਈ ਜਾਏ। ਇਹ ਅੱਜ ਦੀਆਂ ਤਸਵੀਰਾਂ ਨੇ। ਇਹ ਰਵਾਨਾ ਕੀਤੀ ਗਈ ਟਰੱਕਾਂ ਦੀ ਖੇਪ, ਹੜ੍ਹ ਰਾਹਤ ਸੇਵਾ 100 ਦੇ ਕਰੀਬ ਟਰੱਕ ਜਿਹੜੇ ਨੇ ਅੱਜ ਰਵਾਨਾ ਕੀਤੇ ਗਏ ਨੇ। 500 ਟਰੱਕ ਕੁੱਲ ਰਵਾਨਾ ਕੀਤੇ ਜਾਣੇ ਨੇ।
ਬਰਸਾਤਾਂ ਕਾਰਨ ਤੇ ਹੜ੍ਹਾਂ ਕਾਰਨ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਪਿੰਡਾਂ ਵਿੱਚ ਹੋਇਆ ਹੈ। ਤਕਰੀਬਨ ਜਿਹੜੀ ਅਸੀਂ ਟੀਮਾਂ ਭੇਜੀਆਂ, 4 ਲੱਖ ਏਕੜ ਜ਼ਮੀਨ ਦੇ ਵਿੱਚ ਜੋ ਵੀ ਫਸਲ ਲੱਗੀ ਸੀ ਉਹ ਸਾਰੀ ਬਰਬਾਦ ਹੋ ਗਈ। ਪਿੰਡਾਂ ਦੇ ਪਿੰਡ ਡੁੱਬ ਗਏ ਤੇ ਕਈ ਮਕਾਨ, ਖਾਸ ਕਰਕੇ ਗਰੀਬ ਜਨਤਾ ਦੇ ਮਕਾਨ ਤਾਂ ਜਮਾਂ ਤਬਾਹ ਹੋ ਗਏ। ਸੋ ਉਦੋਂ ਜਦੋਂ ਸਾਡੀ ਟੀਮਾਂ ਗਈਆਂ ਸੀ ਤਾਂ ਉਹਨਾਂ ਇਲਾਕਿਆਂ ਦੇ ਲੋਕਾਂ ਨੂੰ ਇੱਕ ਡਿਮਾਂਡ ਸੀ ਕਿ ਸਾਡੇ ਜਿਹੜੇ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਹੈ। ਤੋ ਅਸੀਂ ਉਦੋਂ ਅਨਾਉਂਸ ਕੀਤਾ ਸੀ ਕਿ ਅਸੀਂ ਤਕਰੀਬਨ 500 ਟਰੱਕ ਚਾਰੇ ਦੇ ਅਸੀਂ ਸੇਵਾ ਕਰਾਂਗੇ ਅਕਾਲੀ ਦਲ ਤਰਫੋਂ, ਤੇ ਉਸ ਲੜੀ ਵਿੱਚ ਅਲੱਗ-ਅਲੱਗ ਇਲਾਕਿਆਂ ਤੋਂ ਕਈ ਜਗ੍ਹਾ ਤੋਂ ਅਸੀਂ ਪਹੁੰਚਾ ਵੀ ਦਿੱਤੇ ਹੈ। ਤੇ ਅੱਜ ਚਮਕੌਰ ਸਾਹਿਬ ਦੇ ਗੁਰੂ ਦੀ ਨਗਰੀ ਤੋਂ ਅੱਜ 100 ਟਰੱਕ ਅੱਜ ਇੱਥੋਂ ਚਾਰੇ ਦਾ ਗੁਰਦਾਸਪੁਰ ਤੇ ਜਲੰਧਰ ਜਾ ਰਿਹਾ, ਤੇ ਕੱਲ੍ਹ ਪਰਸੋਂ ਫਿਰ ਤੋਂ ਅਸੀਂ ਤਕਰੀਬਨ 100 ਟਰੱਕ, ਤੇ ਐਂ ਕਰਦੇ ਕਰਦੇ ਪੂਰੇ 500 ਟਰੱਕ ਦੀ ਜਿਹੜੀ ਸੇਵਾ ਅਸੀਂ ਲਿੱਤੀ ਸੀ ਉਹ ਅਸੀਂ ਪੂਰੀ ਕਰਾਂਗੇ। ਤੇ ਉਸ ਲੜੀ ਵਿੱਚ ਅੱਜ ਅਸੀਂ ਚਮਕੌਰ ਸਾਹਿਬ ਤੋਂ ਅੱਜ 100 ਟਰੱਕ ਭੇਜ ਰਹੇ ਹਾਂ। ਦੂਜੀ ਗੱਲ ਮੈਂ ਅੱਜ ਕਹਿਣਾ ਚਾਹੁੰਦਾ, ਸਾਡੀ ਜਿਹੜੀ ਅਸੀਂ ਅਬਜ਼ਰਵਰ ਭੇਜੇ ਸੀ ਜਿਹੜੇ ਹੜ੍ਹ ਪੀੜਤ ਇਲਾਕਿਆਂ ਵਿੱਚ, ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਕਿ ਜਿਹੜੀ ਵਿਚਾਰੀ ਗਰੀਬ ਜਨਤਾ ਹੈ ਉਹਨਾਂ ਕੋਲੇ ਖਾਣ ਨੂੰ ਵੀ ਕੁਝ ਨਹੀਂ ਹੈ, ਤੋ ਇਸ ਕਰਕੇ ਅਕਾਲੀ ਦਲ ਨੇ ਇੱਕ ਹੋਰ ਸੇਵਾ ਆਪਣੀ ਝੋਲੀ ਪਾਈ ਹੈ ਤੇ ਅਸੀਂ ਅਕਾਲੀ ਦਲ ਤਰਫੋਂ ਫੈਸਲਾ ਕੀਤਾ ਹੈ ਕਿ 50,000 ਗਰੀਬ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ। ਬੋਲੇ ਸੋ ਨਿਹਾਲ। ਤੇ ਬਾਕੀ ਜਿਹੜੇ ਅਸੀਂ ਬੀਜ ਦੇਣ ਦਾ ਫੈਸਲਾ ਕੀਤਾ, ਉਹਦੇ ਵੀ ਪਾਬੰਦ ਹਾਂ ਅਸੀਂ, ਉਹ ਤਿਆਰੀ ਕਰ ਰਹੇ ਹਾਂ। ਤੇ ਜਿਹੜੀ ਟਰੈਕਟਰਾਂ ਦੀ ਸੇਵਾ ਦਾ ਵੀ ਅਸੀਂ ਹੁਣ ਜਾਇਜ਼ਾ ਲੈ ਰਹੇ ਹਾਂ ਕਿਵੇਂ ਅੱਗੇ ਕਦੋਂ ਭੇਜੀਏ। ਅਸੀਂ ਲਗਾਤਾਰ ਆਪਣੀ ਇੱਕ ਮੋਨੀਟਰਿੰਗ ਕਮੇਟੀ ਬਣਾਈ ਹੈ ਜਿਹੜੀ ਸਾਰੀ ਹੜ੍ਹ ਪੀੜਤਾਂ ਨੂੰ ਕਿੱਥੇ ਕਿੱਥੇ ਕੀ ਲੋੜ ਹੈ ਉਹਦਾ ਪ੍ਰਬੰਧ ਕਰਨ ਦੀ। ਤੇ ਮੈਂ ਪੂਰੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਤੇ ਸਾਰੇ ਪੰਜਾਬੀਆਂ ਨੂੰ ਤੇ ਆਪਣੇ ਦੇਸ਼ 'ਚ ਵਸਦੇ ਆਪਣੇ ਲੋਕਾਂ ਨੂੰ ਕਿ ਪੰਜਾਬ ਨੂੰ ਤੁਹਾਡੇ ਸਾਥ ਦੀ ਲੋੜ ਹੈ। ਤੇ ਜਿਵੇਂ ਅਕਾਲੀ ਦਲ ਲੱਗਿਆ, ਬਾਕੀ ਵੀ ਪੋਲੀਟੀਕਲ ਪਾਰਟੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਹੈ, ਆਪਾਂ ਸਾਰੇ ਇਕੱਠੇ ਹੋ ਕੇ ਆਪਾਂ ਪੰਜਾਬ ਦੇ ਲੋਕ ਜਿਹੜੇ ਪੰਜਾਬ ਨੇ, ਉਹਨਾਂ ਬਹਾਦਰ ਲੋਕਾਂ ਨੇ ਜਿਨ੍ਹਾਂ ਨੇ ਦੇਸ਼ ਨੂੰ ਅੰਨ ਦਿੱਤਾ ਹੈ, ਹਰ ਮੁਸ਼ਕਿਲ ਵਿੱਚ ਖਾਲਸਾ ਪੰਥ ਤੇ ਪੰਜਾਬੀ ਖੜਦੇ ਰਹੇ ਹੈ, ਤੇ ਆਪਣਾ ਸਾਰਿਆਂ ਦਾ ਫਰਜ਼ ਹੈ ਜਿੰਨਾ ਵੀ ਕੋਈ ਸਾਧਨ ਹੋਏ ਆਪਾਂ ਯੋਗਦਾਨ ਜ਼ਰੂਰ ਪਾਇਓ। ਮੈਡੀਕਲ ਕੈਂਪ ਲਾਉਣ ਲੱਗੇ ਹਾਂ, ਜਾਨਵਰਾਂ ਦੇ ਡਾਕਟਰ ਵੀ ਅਸੀਂ ਬੁਲਾਏ ਹੈ ਤੇ ਅਸੀਂ ਬੀਜ ਦਾ ਇੰਤਜ਼ਾਮ ਕਰ ਰਹੇ ਹਾਂ। ਉਹਦੇ ਬਾਅਦ ਟਰੈਕਟਰਾਂ ਦੀ ਸੇਵਾ, ਜਿੱਥੇ ਜ਼ਮੀਨ ਪੱਧਰ ਕਰਨ ਦੀ ਲੋੜ ਹੈ, ਉੱਥੇ ਚਾਰਾ ਕੱਢਣ ਦੀ ਲੋੜ ਹੈ, ਉੱਥੇ ਅਸੀਂ ਉਹ ਵੀ ਆਪਣਾ ਜਿਹੜਾ ਰੇਤਾ ਕੱਢਣ ਦੀ ਲੋੜ ਹੈ, ਉੱਥੇ ਅਸੀਂ ਟਰੈਕਟਰਾਂ ਦੀ ਸੇਵਾ ਵੀ ਕਰਾਂਗੇ।
ਬਾਦਲ ਸਾਹਿਬ, ਸੈਂਟਰ ਦੇ ਮਿਨਿਸਟਰ ਵੀ ਫਿਰ ਰਹੇ ਨੇ ਗਰਾਊਂਡ ਦੇ ਉੱਤੇ ਤੇ ਸਟੇਟ ਦੇ ਵੀ ਫਿਰ ਰਹੇ ਨੇ,
ਬੜੀ ਖੁਸ਼ੀ ਹੈ, ਬੜੀ ਚੰਗੀ ਗੱਲ ਹੈ, ਸਾਰਿਆਂ ਨੂੰ ਫਿਰਨਾ ਚਾਹੀਦਾ, ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ।
ਪਰ ਲੋਕ ਉਹਨਾਂ ਦੇ ਯੋਗਦਾਨ ਨੂੰ ਦੇਖ ਰਹੇ ਨੇ, ਯੋਗਦਾਨ ਤਾਂ ਕੁਝ ਮਿਲ ਨਹੀਂ ਰਿਹਾ। ਮੰਤਰੀ ਤਾਂ ਫਿਰ ਰਹੇ ਨੇ, ਦੌਰੇ ਹੋ ਰਹੇ ਆ, ਸਿਰਫ ਜਾਇਜ਼ੇ ਲੈਣ ਦੀਆਂ ਗੱਲਾਂ ਹੀ ਚੱਲ ਰਹੀਆਂ ਜੀ।
ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਬੇਨਤੀ ਕਰਦਾ ਕਿ ਕੁਛ ਨਾ ਕੁਛ ਯੋਗਦਾਨ ਜ਼ਰੂਰ ਪਾਉਣ।
Shiromani Akali Dal ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਚਾਰਾ ਭੇਜਣ ਦੀ ਜਿਹੜੀ ਸੇਵਾ ਉਸ ਦੀ ਆਰੰਭਤਾ ਜਿਹੜੀ ਆ ਉਹ ਕੀਤੀ ਗਈ ਹੈ। ਚਮਕੌਰ ਸਾਹਿਬ ਦੀ ਧਰਤੀ ਦੇ ਉੱਤੋਂ ਤੁਸੀਂ ਵੇਖ ਸਕਦੇ ਹੋ ਟਰੱਕਾਂ ਦਾ ਵੱਡਾ ਕਾਫਲਾ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਝੰਡੀ ਦਿਖਾ ਕੇ ਜਿਹੜਾ ਰਵਾਨਾ ਕੀਤਾ ਗਿਆ ਹੈ, ਤਾਂ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਲੀਡਰ, ਅਕਾਲੀ ਦਲ ਦੇ ਵਰਕਰ ਵੀ ਇਸ ਮੌਕੇ ਦੇ ਉੱਤੇ ਮੌਜੂਦ ਨੇ। ਇਹ ਟਰੱਕਾਂ ਦਾ ਵੱਡਾ ਕਾਫਲਾ ਤੇ ਇਸ ਕਾਫਲੇ ਦੇ ਵਿੱਚ ਜਿਹੜਾ ਅਚਾਰ ਹੈਗਾ, ਪਸ਼ੂਆਂ ਦਾ ਜਿਹੜਾ ਅਚਾਰ ਹੈਗਾ, ਉਹ ਇਸ ਟਰੱਕਾਂ ਦੇ ਵਿੱਚ ਜਿਹੜਾ ਭਰ ਕੇ ਹੈ ਉਹ ਹੜ੍ਹ ਪੀੜਤ ਜਿਹੜੇ ਇਲਾਕੇ ਨੇ, ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ, ਉਹਨਾਂ ਦੇ ਵੱਲ ਜਿਹੜਾ ਉਹ ਰਵਾਨਾ ਕੀਤਾ ਗਿਆ ਹੈਗਾ। 100 ਦੇ ਲਗਭਗ ਜਿਹੜੇ ਇਹ ਟਰੱਕ ਨੇ ਇੱਥੋਂ ਚਮਕੌਰ ਸਾਹਿਬ ਤੋਂ ਜਿਹੜੇ ਅੱਜ ਇਹ ਰਵਾਨਾ ਕੀਤੇ ਗਏ ਨੇ, ਜਦਕਿ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਵੀ 500 ਦੇ ਕਰੀਬ ਜਿਹੜੇ ਟਰੱਕ ਨੇ ਉਹ ਭੇਜੇ ਜਾਣਗੇ ਇਸ ਚਾਰੇ ਦੇ, ਕਿਉਂਕਿ ਬੜੀ ਵੱਡੀ ਜਿਹੜੀ ਚਾਰੇ ਦੀ, ਪਸ਼ੂਆਂ ਦੇ ਚਾਰੇ ਦੀ, ਪਸ਼ੂਆਂ ਦੇ ਅਚਾਰ ਦੀ ਜਿਹੜੀ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਜ਼ਰੂਰਤ ਹੈ ਤੇ ਉਹ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਜਿਹੜਾ ਲਗਾਤਾਰ ਜਿਹੜੇ ਸੇਵਾਵਾਂ ਜਿਹੜੀਆਂ ਨੇ ਉਹ ਅਕਾਲੀ ਦਲ ਵੱਲੋਂ ਕੀਤੀਆਂ ਜਾ ਰਹੀਆਂ ਨੇ। ਅੱਜ ਇੱਕ ਵੱਡਾ ਜਿਹੜਾ ਟਰੱਕਾਂ ਦਾ ਕਾਫਲਾ ਚਮਕੌਰ ਸਾਹਿਬ ਦੀ ਇਸ ਦਾਣਾ ਮੰਡੀ ਦੇ ਵਿੱਚ ਅਸੀਂ ਖੜੇ ਹਾਂ, ਉੱਥੋਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ ਇੱਕ ਵੱਡਾ ਜਿਹੜਾ ਕਾਫਲਾ ਹੈਗਾ ਟਰੱਕਾਂ ਦਾ ਉਹ ਇੱਥੋਂ ਜਿਹੜਾ ਉਹ ਰਵਾਨਾ ਕੀਤਾ ਗਿਆ ਹੈਗਾ ਤੇ ਟਰੱਕ ਚਾਰੇ ਦੇ ਭਰੇ ਹੋਏ ਨੇ, ਪਸ਼ੂਆਂ ਦਾ ਚਾਰਾ ਇਹਨਾਂ ਟਰੱਕਾਂ ਦੇ ਵਿੱਚ ਹੈਗਾ ਤੇ ਇੱਕ ਇੱਕ ਟਰੱਕ ਦੇ ਵਿੱਚ ਬੜੇ ਵੱਡੀ ਸੰਖਿਆ ਦੇ ਵਿੱਚ ਜਿਹੜਾ ਪਸ਼ੂਆਂ ਦਾ ਚਾਰਾ ਜਿਹੜਾ ਉਹ ਲੋਡ ਕੀਤਾ ਗਿਆ ਹੈਗਾ ਤੇ 100 ਦੇ ਕਰੀਬ ਜਿਹੜੇ ਇਹ ਟਰੱਕ ਨੇ ਇੱਥੋਂ ਚਮਕੌਰ ਸਾਹਿਬ ਦੀ ਇਸ ਸ਼ਹੀਦਾਂ ਦੀ ਧਰਤੀ ਦੇ ਉੱਤੋਂ ਜਿਹੜੇ ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਝੰਡੀ ਦੇ ਕੇ ਜਿਹੜੇ ਉਹ ਰਵਾਨਾ ਕੀਤੇ ਗਏ ਨੇ। ਤੇ ਇਹ ਟਰੱਕ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਪਸ਼ੂਆਂ ਦਾ ਨੂੰ ਵੱਡੀ ਜ਼ਰੂਰਤ ਹੈ, ਉੱਥੇ ਜਿਹੜੇ ਇਹ ਟਰੱਕ ਜਿਹੜੇ ਪਹੁੰਚਣਗੇ ਤੇ ਉਹ ਜਿਹੜੀ ਜ਼ਰੂਰਤ ਹੈ ਉਸ ਨੂੰ ਪੂਰਾ ਕਰਨਗੇ।